ਰਾਸ਼ਟਰੀ ਸਵੈਮ ਸੇਵਕ ਸੰਘ ਫਗਵਾੜਾ ਵੱਲੋਂ ਸਥਾਨਕ ਆਰੀਆ ਹਾਈ ਸਕੂਲ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਸ਼੍ਰੀ ਵਿਜੇ ਦਸ਼ਮੀ ਉਤਸਵ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਇਸ ਮੌਕੇ ਜਿੱਥੇ ਵਿਜੇ ਦਸ਼ਮੀ ਦੇ ਸੰਬੰਧ ਵਿੱਚ ਝੰਡਾ ਲਹਿਰਾਇਆ ਗਿਆ, ਉੱਥੇ ਹੀ ਇਹ ਸੌ ਸਾਲਾ ਸਮਾਗਮ ਪੰਜ ਪਰਿਵਰਤਨ ਵਿਸ਼ੇ ਨੂੰ ਲੈ ਕੇ ਮਨਾਇਆ ਗਿਆ। ਉਨ੍ਹਾਂ ਕਿਹਾ ਕਿ ਸੰਘ ਦਾ ਮੁੱਖ ਮਕਸਦ ਦੇਸ਼ ਨੂੰ ਇੱਕ ਸਾਥ ਲੈ ਕੇ ਚੱਲਣਾ ਹੈ।
ਤੋ ਅੱਜ ਦਾ ਇਸ ਵਿਜੇਦਸ਼ਮੀ ਉਤਸਵ ਜਿਹੜਾ ਹੈ, ਸੰਘ ਦੇ ਸੌ ਸਾਲਾਂ ਦੇ ਨਿਮਿਤ ਜਿਹੜਾ ਹੈ ਅਸੀਂ ਮਨਾ ਮਨਾਇਆ ਹੈ, ਜਿਸ ਦੇ ਵਿੱਚ ਸਭ ਸਵੈਮ ਸੇਵਕਾਂ ਨੇ, ਸਮਾਜ ਦੇ ਵਿਭਿੰਨ ਕਾਰਜਕਰਤਾ ਜਿਹੜੇ ਸਮਾਜਿਕ ਜ਼ਿੰਮੇਵਾਰੀਆਂ ਵਾਲੇ ਬੰਦੇ ਹੈ, ਉਹਨਾਂ ਨੂੰ ਅਸੀਂ ਇੱਥੇ ਸੱਦਿਆ ਹੈ। ਸਾਡੇ ਛੋਟੇ ਸੱਦੇ ਦੇ ਉੱਪਰ ਸਭ ਲੋਕ ਇੱਥੇ ਪਹੁੰਚੇ ਹੈ। ਤੋ ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਸੰਗਠਨ ਨੇ ਸੌ ਸਾਲਾਂ ਦੇ ਨਿਮਿਤ ਪੰਜ ਵਿਸ਼ਿਆਂ ਨੂੰ ਲੈ ਕੇ, ਪੰਜ ਪਰਿਵਰਤਨਾਂ ਨੂੰ ਲੈ ਕੇ ਜਿਹੜਾ ਹੈ ਅਸੀਂ ਸਮਾਜ ਦੇ ਵਿੱਚ ਗਏ ਹਾਂ, ਜਿਸ ਦੇ ਵਿੱਚ ਸਮਾਜਿਕ ਸਮਰੱਥਾ, ਪਰਿਵਾਰ ਪ੍ਰਬੋਧਨ, ਪਰਿਆਵਰਨ, ਸਵਦੇਸ਼ੀ ਔਰ ਨਾਗਰਿਕ ਕਰਤੱਵ, ਐਸੇ ਜਿਹੜੇ ਪੰਜ ਵਿਸ਼ਿਆਂ ਨੂੰ ਲੈ ਕੇ ਅਸੀਂ ਸਾਲ ਭਰ ਦੇ ਵਿੱਚ ਜਿਹੜੇ ਇਹ ਕੰਮ ਕਰ ਜਿਹੜੇ ਪੰਜ ਕਾਰਜਕ੍ਰਮ ਜਿਹੜੇ ਹੈ ਉਹ ਲੈਣੇ ਹੈ, ਜਿਸ ਦੇ ਲਈ ਅਸੀਂ ਸਮਾਜ ਨੂੰ ਜਿਹੜਾ ਹੈ ਕਿ ਦੇਸ਼ ਦੇ ਲਈ, ਦੇਸ਼ ਨੂੰ ਇੱਕ ਰੂਪ ਕਰਨ ਦੇ ਲਈ, ਜਿਹੜਾ ਪਰਮ ਵੈਭਵ ਤੇ ਪਹੁੰਚਾਉਣ ਦੇ ਲਈ ਇਹ ਸਾਰੇ ਪੰਜ ਵਿਸ਼ਿਆਂ ਨੂੰ ਲੈ ਕੇ ਸਭ ਅਸੀਂ ਸਮਾਜ ਦੇ ਵਿੱਚ ਜਾ ਰਹੇ ਹਾਂ। ਤੋ ਸਭ ਇੱਥੇ ਆਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਵਿਜਿਆਦਸ਼ਮੀ ਅੱਜ ਸੌ ਸਾਲ ਪੂਰੇ ਹੋ ਗਏ ਸੰਘ ਨੂੰ। ਜਦੋਂ ਸੌ ਸਾਲ ਪੂਰੇ ਹੋ ਗਏ ਤੇ ਇਹਨੂੰ ਸ਼ਤਾਬਦੀ ਵਰਸ਼ ਕਿਹਾ ਜਾਂਦਾ, ਤੇ ਅਸੀਂ ਸ਼ਤਾਬਦੀ ਵਰਸ਼ ਜਿਹੜਾ ਇਹ ਮਨਾਉਣ ਲਈ ਇਕੱਠੇ ਹੋਏ ਹਾਂ ਸੌ ਸਾਲ ਸੰਘ ਦੇ ਨਾਲ। ਇਹਦੇ ਵਿੱਚ ਸਮਾਜ ਦੀ ਇੱਕ ਦ੍ਰਿਸ਼ਟੀ ਤੋਂ ਲੈ ਕੇ, ਸਮਾਜ ਦੀ ਇੱਕ ਦਸ਼ਾ ਤੋਂ ਲੈ ਕੇ ਹੁਣ ਤੱਕ ਸਮਾਜ ਦੇ ਅੰਦਰ ਜਿੰਨਾ ਪਰਿਵਰਤਨ, ਹਿੰਦੂ ਸਮਾਜ ਦਾ ਸੰਗਠਨ, ਪੂਰੇ ਦੇ ਪੂਰੇ ਸਮਾਜ ਦੇ ਹਰ ਵਰਗ, ਹਰ ਜਾਤੀ ਦਾ ਸੰਗਠਨ, ਇਹ ਸੰਘ ਦਾ ਮੁੱਖ ਉਦੇਸ਼ ਹੈ। ਔਰ ਭਾਰਤ ਨੂੰ ਪਰਮ ਵੈਭਵ ਤੱਕ ਲੈ ਕੇ ਜਾਣਾ, ਭਾਰਤ ਨੂੰ ਵਿਸ਼ਵ ਗੁਰੂ ਤੱਕ ਬਣਾਉਣਾ, ਇਹ ਸੰਘ ਦਾ ਲਕਸ਼ ਹੈ। ਔਰ ਪੂਰਾ ਅਸੀਂ ਬਹੁਤ ਨਜ਼ਦੀਕ ਸੰਘ ਦੇ ਲਕਸ਼ ਦੇ ਵਿੱਚ ਪੂਰੇ ਸਮਾਜ ਦੇ ਸਹਿਯੋਗ ਦੇ ਨਾਲ ਅਸੀਂ ਵਧ ਰਹੇ ਹਾਂ।
ਇਸ ਮੌਕੇ ਭਾਜਪਾ ਨੇਤਾ ਅਰੁਣ ਖੋਸਲਾ ਨੇ ਦੱਸਿਆ ਕਿ R S S ਦਾ ਇਹ ਸ਼ਤਾਬਦੀ ਸਮਾਗਮ ਹੈ ਤੇ ਉਹਨਾਂ ਦੇਸ਼ ਵਾਸੀਆਂ ਨੂੰ ਇਸ ਸ਼ਤਾਬਦੀ ਸਮਾਗਮ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਮੌਕੇ ਅਸ਼ੋਕ ਸੇਠੀ, ਰਾਜਕੁਮਾਰ ਗੁਪਤਾ, ਬੱਲੂ ਵਾਲੀਆ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਉੱਨੀ ਸੌ ਪੱਚੀ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਸੌ ਸਾਲ ਜਿਹੜੇ R S S ਨੂੰ ਹੋ ਗਏ ਆ। ਮੈਂ ਆਪਣੇ ਵੱਲੋਂ ਦੇਸ਼ ਭਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। R S S ਸਵੈਮ ਸੇਵਕ ਹਰ ਵੀਰ ਪ- ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ, ਜਿੱਦਾਂ ਪੰਜਾਬ ਦੇ ਵਿੱਚ ਬਾੜ੍ਹ ਆਈ ਸੀ, ਹੋਰ ਵੀ ਜਿੱਦਾਂ ਕਈ ਜਗ੍ਹਾ ਤੇ ਬਾੜ੍ਹ ਆਈ ਆ, ਉਹਦੇ 'ਚ ਵੱਧ ਚੜ੍ਹ ਕੇ R S S ਨੇ ਹਿੱਸਾ ਬਣਿਆ ਔਰ ਸਾਡੇ ਸਵੈਮ ਸੇਵਕ ਜਿਹੜੇ ਆ ਉਹ ਹਰ ਵੇਲੇ ਅਹ, ਆਮ ਜਨਤਾ ਦੇ ਨਾਲ ਖੜੇ ਆ। ਤੋ ਅੱਜ ਦੇਸ਼ ਭਰ ਦੇ ਵਿੱਚ ਜਿਹੜਾ R S S ਦਾ ਪ੍ਰੋਗਰਾਮ ਚੱਲ ਰਿਹਾ, ਤੋ ਮੈਂ ਆਪਣੇ ਵੱਲੋਂ ਔਰ ਫਗਵਾੜਾ ਵੱਲੋਂ ਔਰ ਪੰਜਾਬ ਵੱਲੋਂ ਦੇਸ਼ ਭਰ R S S ਸੌ ਸਾਲ ਹੋਣ ਤੇ ਬਹੁਤ ਬਹੁਤ ਵਧਾਈ ਦਿੰਦਾ।